ਜੇ ਇਹ ਕਹਿ ਲਈਏ ਕਿ ਤਪਦੀ ਧੁੱਪ ਦੇ ਵਿੱਚ ਵੀ ਕਿਸਾਨਾਂ ਨੂੰ ਸ਼ਿਮਲੇ ਵਰਗਾ ਜਿਹੜੀ ਫੀਲਿੰਗ ਆਏਗੀ, ਇਸ ਧੁੱਪ ਦੇ ਵਿੱਚ ਕਿਸ- ਫਸਲਾਂ ਦੀ ਵਾਢੀ ਕਰਦੇ ਸੀ, ਪਰ ਹੁਣ ਇਸ ਵਾਰੀ ਜਿਹੜਾ ਇਸ ਕੰਬਾਈਨ ਦੀ ਇਹ ਫੈਸਿਲਿਟੀ ਹੈ, ਤੁਸੀਂ ਦੇਖੋ ਕਿ ਏਸੀ ਕੈਬਿਨ ਦੇ ਦਿੱਤਾ ਹੈ।
ਇਹ 'ਚ ਨਹੀਂ ਦਾਣੇ ਥੱਲੇ, ਇਹ ਬਹੁਤ ਘੱਟ ਚਾਂਸ ਹੋ ਸਕਦਾ ਹੈ ਜੇ ਕੋਈ ਦਾਣਾ ਪਿੱਛੇ ਆਵੇ, ਅਤੇ ਬਾਕੀ ਦਾਣਾ ਵੀ ਸਾਫ਼ ਬਹੁਤ ਹੈ ਮਸ਼ੀਨ ਵਾਢੀ ਦਾ।
ਹੂੰ ਹੂੰ
ਇਹ 'ਚ ਹਾਂਜੀ ਛੇ ਗੇਅਰ ਆ, ਛੇਵਾਂ ਰਿਵਰਸ ਆ, ਫੋਰਵਰਡ ਪੰਜ ਗੇਅਰ ਨੇ।
ਇਹ ਜਿਹੜਾ ਕਰਤਾਰ ਕੰਬਾਈਨ ਵਾਲਿਆਂ ਨੇ ਆਪ ਮੈਨੂਫੈਕਚਰ ਕੀਤਾ, ਜਿਸ ਕਰਕੇ ਨਾ ਕਾਫੀ ਜਿਹੜਾ ਪਹਿਲਾਂ ਮੁਰੰਮਤ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਸੀ ਜੇ ਕੋਈ ਖਰਾਬੀ ਹੋ ਜਾਂਦੀ ਸੀ, ਪਰ ਹੁਣ ਇਹ ਜਿਹੜਾ ਆਪ ਮੈਨੂਫੈਕਚਰ ਕੀਤਾ, ਇਸ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ। ਇਹ ਵਾਲਾ ਪੁਰਜਾ ਜਿਹੜਾ ਹੈ ਆਪ ਮੈਨੂਫੈਕਚਰ ਕੀਤਾ ਆ।
ਇਹ ਹਾਂਜੀ ਫੋਰ ਵੀਲ ਦਾ।
ਹੂੰ ਇਹ ਤੁਸੀਂ ਦੇਖੋ, ਇਹ ਵਾਲਾ ਪੁਰਜਾ ਜਿਹੜਾ ਫੋਰ ਵੀਲ ਦਾ, ਇਹ ਜਿਹੜਾ ਕਰਤਾਰ ਕੰਬਾਈਨ ਵਾਲਿਆਂ ਨੇ ਆਪ ਮੈਨੂਫੈਕਚਰ ਕੀਤਾ, ਜਿਸ ਕਰਕੇ ਨਾ ਕਾਫੀ ਜਿਹੜਾ ਪਹਿਲਾਂ ਮੁਰੰਮਤ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਸੀ ਜੇ ਕੋਈ ਖਰਾਬੀ ਹੋ ਜਾਂਦੀ ਸੀ, ਪਰ ਹੁਣ ਇਹ ਜਿਹੜਾ ਆਪ ਮੈਨੂਫੈਕਚਰ ਕੀਤਾ, ਇਸ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ। ਤਾਂ ਇਹ ਵੀਰੇ ਜਿਹੜੀ ਇਹ ਕੰਬਾਈਨ ਹੈ, ਇਹ ਫੀਚਰ ਪਾਉਣ ਦੇ ਨਾਲ ਇਸ ਦੇ ਵਿੱਚ ਹੋਰ ਸਾਨੂੰ ਕਿਹੜੀ ਸਹੂਲਤ ਮਿਲੀ ਹੈ?
ਸਹੂਲਤ ਜੋ ਆ ਅੱਜ ਕੱਲ੍ਹ ਪਰਾਲੀ ਨੂੰ ਵਿੱਚ ਦੱਬਣ ਦੀ ਸਰਕਾਰ ਕਹਿ ਰਹੀ ਆ, ਤਾਂ ਉਸ ਦੇ ਲਈ ਆਹ ਪਰਾਲੀ ਨੂੰ ਬਰੀਕ ਕਰਨ ਲਈ ਐਸ ਐਮ ਐਸ ਲਗਾਇਆ ਗਿਆ ਅਤੇ ਇੱਕ ਇਹ 'ਚ ਆਪਣਾ ਹੋਗਰ ਡਿਸਟਰੀਬਿਊਟਰ 'ਤੇ ਦਿੱਤਾ, ਆਟੋਮੈਟਿਕ ਹੋਗਰ ਅਤੇ
ਹੂੰ ਹੂੰ ਜੀ, ਹੂੰ ਮਤਲਬ ਜਿਵੇਂ ਪਹਿਲਾਂ ਪਰਾਲੀ ਨੂੰ ਸਾੜਦੇ ਸੀਗੇ, ਕਿ ਹੁਣ ਸਰਕਾਰ ਨੇ ਵੀ ਬੈਨ ਕੀਤਾ ਹੋਇਆ ਹੁਣ, ਪਰ ਇਹ ਜਿਹੜੀ ਇਹ ਫੀਚਰ ਦਿੱਤਾ, ਇਹਦੇ ਨਾਲ ਤਾਂ ਫਿਰ ਇਹ ਜਿਹੜੀ ਪਰਾਲੀ ਦੇ ਕਾਫੀ ਪਤਲੇ ਹੋ ਜਾਂਦੇ, ਸਾੜਨ ਦੀ ਤਾਂ ਫਿਰ ਲੋੜ ਹੀ ਨਹੀਂ ਪੈਣੀ।
ਹਾਂਜੀ ਹਾਂ ਹਾਂਜੀ ਹਾਂ, ਇਹ ਤੋਂ ਬਾਅਦ ਮਲਚਰ ਫੇਰ ਕੇ ਪਲੋ ਪਲੋ ਕਰਦੇ ਦਿੱਤੇ।
ਹੂੰ ਹੂੰ ਇਹਦੇ ਨਾਲ ਤਾਂ ਫਿਰ ਵਾਤਾਵਰਨ ਵੀ ਪੂਰੀ ਤਰ੍ਹਾਂ ਆਪਣਾ ਸ਼ੁੱਧ ਰਹੇਗਾ, ਕਿਉਂਕਿ ਜਦੋਂ ਪਰਾਲੀ ਹੀ ਨਹੀਂ ਸਾੜਾਂਗੇ ਕਿਸਾਨ।
ਹਾਂਜੀ ਹਾਂ, ਬਿਲਕੁਲ।
ਇਹ ਵੀ ਫੈਸਿਲਿਟੀ ਤੁਹਾਨੂੰ ਦਿਖਾਉਂਦੇ ਆ ਕਿ ਇਸ ਦੇ ਵਿੱਚ ਨਾ ਹੁਣ ਏਸੀ ਕੈਬਿਨ ਦਿੱਤਾ ਹੋਇਆ ਹੈ, ਕਿਉਂਕਿ ਅਕਸਰ ਹੀ ਕਿਸਾਨ ਜਿਹੜੇ ਹੈ ਇਸ ਧੁੱਪ ਦੇ ਵਿੱਚ ਕਿਸ- ਫਸਲਾਂ ਦੀ ਵਾਢੀ ਕਰਦੇ ਸੀ, ਪਰ ਹੁਣ ਇਸ ਵਾਰੀ ਜਿਹੜਾ ਇਸ ਕੰਬਾਈਨ ਦੀ ਇਹ ਫੈਸਿਲਿਟੀ ਹੈ, ਤੁਸੀਂ ਦੇਖੋ ਕਿ ਏਸੀ ਕੈਬਿਨ ਦੇ ਦਿੱਤਾ ਹੈ ਕਿ ਜੇ ਇਹ ਕਹਿ ਲਈਏ ਕਿ ਤਪਦੀ ਧੁੱਪ ਦੇ ਵਿੱਚ ਵੀ ਕਿਸਾਨਾਂ ਨੂੰ ਸ਼ਿਮਲੇ ਵਰਗਾ ਜਿਹੜੀ ਫੀਲਿੰਗ ਆਏਗੀ ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ। ਇੰਨੀਆਂ ਜ਼ਿਆਦਾ ਫੈਸਿਲਿਟੀਆਂ ਜਿਹੜੀਆਂ ਨੇ ਇਸ ਵਾਰੀ ਕਰਤਾਰ ਕੰਬਾਈਨ ਦੇ ਵੱਲੋਂ ਇਸ ਕੰਬਾਈਨ ਦੇ ਵਿੱਚ ਪਾ ਕੇ ਦਿੱਤੀਆਂ ਨੇ, ਤੇ ਤਜਰਬੇ ਬਾਈ ਹੋਰਾਂ ਦੇ ਬੋਲਦੇ ਪਏ ਨੇ ਕਿ ਅਸੀਂ ਵਰਤੋਂ ਕਰ ਰਹੇ ਹਾਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਈ। ਬਾਈ, ਪਹਿਲਾਂ ਵੀ ਤੁਸੀਂ ਬਹੁਤ ਕੰਬਾਈਨਾਂ ਯੂਜ਼ ਕੀਤੀਆਂ ਹੋਣੀਆਂ, ਪਹਿਲਾਂ ਵਾਲੇ ਚਲੇ 'ਚ ਦਿੱਕਤ ਕੀ ਆਉਂਦੀ ਹੁੰਦੀ ਸੀ?
ਇਹ ਸਾਡੇ ਕੋਲ ਤਾਂ ਫਸਟ ਟਾਈਮ ਆ ਜੋ ਸਾਡੇ ਆਉਂਦੀ ਹੁੰਦੀ ਸੀਗੀ, ਉਹ 'ਚ ਤਾਂ ਵੈਸੇ ਜੇ ਹਲਦੀ ਸੀਗੀ ਤਾਂ ਝੋਨੇ ਨੂੰ ਹਲਦੀ ਲੱਗ ਜਾਂਦੀ ਆ, ਤਾਂ ਡਰਾਈਵਰ ਨੂੰ ਬਹੁਤ ਔਖਾ ਹੁੰਦਾ ਸੀਗਾ, ਅਤੇ ਹੁਣ ਇਹ ਏ ਸੀ ਕੈਬਨ ਲੱਗਾ ਆ, ਡਰਾਈਵਰ ਵੀ ਸੁੱਖ 'ਚ ਰਹਿੰਦੇ ਨੇ ਅਤੇ ਅਸੀਂ ਵੀ ਠੀਕ ਹੀ ਰਹਿੰਦੇ ਹਾਂ।
ਹੂੰ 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 ਜੀ ਹੂੰ ਬਿਲਕੁਲ। ਕਈ ਵਾਰ ਨਾ ਪਹਿਲਾਂ ਜਿਹੜੀ ਪਹਿਲਾਂ ਕੰਬਾਈਨ ਹੁੰਦੀ ਸੀ, ਕੁਝ ਕਿਸਾਨਾਂ ਦੇ ਨਾ ਇਹ ਲਾਂਭੇ ਹੁੰਦੇ ਸੀ, ਕਹਿੰਦੇ ਜਦੋਂ ਅਸੀਂ ਇਹ ਵਾਢੀ ਕਰਦੇ ਆ ਨਾ ਤਾਂ ਕੋਈ ਜਿਹੜੇ ਦਾਣੇ ਆ ਉਹ ਥੱਲੇ ਡਿੱਗ ਜਾਂਦੇ ਸੀ। ਇਹਦੇ 'ਚ ਤਾਂ ਨਹੀਂ ਦਾਣੇ ਥੱਲੇ ਡਿੱਗਦੇ?
ਇਹ 'ਚ ਨਹੀਂ ਦਾਣੇ ਥੱਲੇ, ਇਹ ਬਹੁਤ ਘੱਟ ਚਾਂਸ ਹੋ ਸਕਦਾ ਹੈ ਜੇ ਕੋਈ ਦਾਣਾ ਪਿੱਛੇ ਆਵੇ, ਅਤੇ ਬਾਕੀ ਦਾਣਾ ਵੀ ਸਾਫ਼ ਬਹੁਤ ਹੈ ਮਸ਼ੀਨ ਵਾਢੀ ਦਾ।
ਹੂੰ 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 ਤਾਂ ਤੁਸੀਂ ਇਹ ਦੇਖੋ ਕਿ ਇਸ ਦੇ ਵਿੱਚ ਨਾ ਕੋਈ ਦਾਣਾ ਥੱਲੇ ਡਿੱਗਦਾ ਹੈ ਤੇ ਦਾਣਾ ਸਾਫ਼ ਵੀ ਹੁੰਦਾ ਹੈ, ਤੇ ਜਿਹੜਾ ਇਸ ਕੰਬਾਈਨ ਨੂੰ ਚਲਾਉਂਦਾ ਉਹਨੂੰ ਵੀ ਪੂਰੀ ਉਸ ਦੀ ਸੁੱਖ ਦੀ ਸਹੂਲਤ ਦਿੱਤੀ ਗਈ ਹੈ, ਏਸੀ ਕੈਬਿਨ ਦਿੱਤਾ ਗਿਆ ਹੈ। ਇਹ ਨਵੇਂ ਫੀਚਰਸ ਜਿਹੜੇ ਆ ਕਰਤਾਰ ਕੰਬਾਈਨ ਦੇ ਵੱਲੋਂ ਇਸ ਕੰਬਾਈਨ ਦੇ ਵਿੱਚ ਜਿਹੜੇ ਆ ਜੋੜੇ ਗਏ ਆ।